ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਕਾਰਜ ਹੋਇਆ ਇੱਕ ਇਲੈਕਸ਼ਨ ਦਾ ਰੂਪ ਦਿੱਤਾ ਗਿਆ ਡੈਲੀਗੇਟਡ ਰਾਸ ਦਾ ਰੂਪ ਦਿੱਤਾ ਗਿਆ ਅਰ ਸਹੀ ਮੈਂਬਰ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਸ ਹੁਕਮਨਾਮੇ ਦੀ ਜਿਹੜੀ ਆਪ ਉਲੰਘਣਾ ਕੀਤੀ ਜਿਹਦੇ ਵਿੱਚ ਉਹਨਾਂ ਨੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੈਸਲਤ ਦੇ ਉੱਤੇ ਨਿਖਤੀ ਆਦੇਸ਼ ਜਾਰੀ ਕੀਤਾ ਸੀ ਕਿ ਵੱਖ ਹੋਇਆ ਧੜਾ ਆਪਣਾ ਵੱਖਰਾ ਚੁੱਨਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੇ। ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋ ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰਨੀ ਸ਼ਬਦ ਆਪ ਲਿਖੇ ਉਦੋਂ ਜੋ ਸਖਤੋ ਸਖਤ ਸ਼ਬਦੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ ਨਾ ਮਾ ਚੁਗਾ ਬਾਲ ਕੇ ਇਹ ਹੁਣ ਦਿੱਲੀ ਵਾਲਿਆਂ ਨੇ ਡੱਕਣਾ ਇੰਨੀਆ ਦੇਤੀਆਂ ਵੀ ਤੂੰ ਚਿੰਤਾ ਨਾ ਕਰ ਪਈ ਬਾਲਣ ਦਾ ਪਿੱਛੋਂ ਜਿਹੜੀ ਆ ਉਹ ਕਸਰ ਨਹੀਂ ਅਸੀਂ ਰਹਿਣ ਦਿੰਦੇ ਉਧਰ ਭਗਵੰਤ ਮਾਨ ਹਰਾਨੇ ਕੇਜਰੀਵਾਲ ਨੇ ਉਹ ਫੂਕ ਮਾਰਨ ਵਾਲੀ ਫੁਕਰੀ ਫੜਾਤੀ ਪਈ ਹਵਾ ਦੇਣ ਚ ਸਾਡੇ ਵੱਲੋਂ ਨਹੀਂ ਕੋਈ ਕਸਰ ਰਹਿੰਦੀ ਤੇ ਨਵਾਂ ਚੁੱਲਾ ਜਿਹੜਾ ਉਹ ਬਾਲਿਆ ਬਹੁਤ ਹੀ ਮੈਂ ਸਮਝਦਾ ਇੱਕ ਮੰਦ ਭਾਗੀ ਤੇ ਦੁਖਦਈ ਕੱਟ ਕਿਉਂਕਿ ਜਿੰਨਾ ਲੋਕਾਂ ਨੇ ਸੇਵਾ ਕੀਤੀ ਹੋਈ ਤੱਕ ਤਾਂ ਉਹ ਇਹ ਪੜ ਜਾਂ ਕਿ ਅਸੀਂ ਹੁਕਮਨਾਮੇ ਚ ਕੀ ਲਿਖਿਆ ਹੈ ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ ਉੱਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬੜੇ ਦੁਬਾਰਾ ਉਹ ਉਹਨਾਂ ਦੀ ਵੀ ਗੱਲ ਵਿੱਚ ਮੌਜੂਦਾ ਜਥੇਦਾਰ ਸਾਹਿਬ ਦੀ ਵੀ ਗੱਲ ਤੁਸੀਂ ਨਹੀਂ ਮੰਨੀ ਤੇ ਤੁਸੀਂ ਜਾਲਸਾਜੀ ਕਰਕੇ ਸਾਰੀ ਇੱਕ ਜਿਹੜੀ ਆ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਆ ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਆ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ ਕਿਉਂਕਿ ਉਹ ਸਾਰੇ ਜਿਹੜੇ ਹਕੂਮਾ ਨੇ ਨੇ ਉਹਨਾਂ ਦੀ ਬਹੁਤ ਵੱਡੀ ਉਲੰਘਣਾ ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਭਰਤੀਆਂ ਕੀਤੀਆਂ ਨਾ ਵੱਖਰੀਆਂ ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲੇ ਇਹ ਸਾਰਾ ਜਿਹੜਾ ਕੰਮ ਚੱਲਦਾ ਨਾ ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲਦੀ ਹੈ ਇਹ ਸਾਡਾ ਰਿਟਰਨ ਸਬੰਧ ਹਾਨਾ ਜਿਹੜਾ ਇਲੈਕਸ਼ਨ ਕਮਿਸ਼ਨ ਕੋਲੇ ਜਿਹੜਾ ਹੈਗਾ ਉਹ ਉੱਥੇ ਸਬਮਿਟਡ ਔਰ ਸਾਰੇ ਚੋਣ ਪ੍ਰਕਿਰਿਆ ਸਾਰਾ ਮੈਂਬਰਸ਼ਿਪ ਡਰਾਈਵ ਇਹਦੇ ਮੁਤਾਬਕ ਹੁੰਦਾ ਇਸ ਤੋਂ ਅਸੀਂ ਇੱਕ ਅੱਖਰ ਵੀ ਉਧਰ ਉਧਰ ਨਹੀਂ ਜਾ ਸਕਦੇ ਹੁਣ ਪਹਿਲੀ ਗੱਲ ਦਾ ਕਿ ਸਾਡੇ ਜਿਹੜਾ ਸ਼੍ਰੋਮਣੀ ਅਕਾਦੀਦ ਦਾ ਕਿਸੇ ਨੇ ਮੈਂਬਰ ਬਣਨਾ ਤੇ ਇਹ ਦੋ ਨੰਬਰ ਸਫੇ ਦੇ ਉੱਤੇ ਹੀ ਸਭ ਤੋਂ ਪਹਿਲਾ ਦਰਜਾ ਕਿ ਜਿਹੜਾ ਵੀ ਮੈਂਬਰ ਬੰਣਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਅਡਲਟ ਜਿਹੜਾ ਉਹ ਮੈਂਬਰ ਬਣ ਸਕਦਾ ਸ਼੍ਰੋਮਣੀ ਅਕਾਲੀ ਦਲ ਦਾ ਪਰ ਉਹਨੂੰ 5 ਸਾਲਾਂ ਵਾਸਤੇ ਜਿਹੜਾ 10 ਰੁਪਏ ਚੰਦਾ ਉਹ ਜਮਾ ਕਰਾਉਣਾ ਪਏ ਇਸ ਕਰਕੇ ਅਸੀਂ ਜਿਹੜਾ 27 ਲੱਖ ਮੈਂਬਰ ਭਰਤੀ ਕੀਤਾ ਨਾ ਉਹ ਹਰ ਬੰਦੇ ਨੇ ਪਹਿਲਾਂ ਆਪਣੀ ਰਸੀਦ ਕਟਾਈ ਆ 10 ਰੁਪਏ ਦੀ ਪਾਰਟੀ ਦੇ ਚੰਦੇ ਦੀ ਜਿਹੜਾ 5 ਸਾਲ ਵਾਸਤੇ ਹੁੰਦਾ ਤੇ ਫੇਰ ਉਹ ਮੈਂਬਰ ਬਣਿਆ ਫੇਰ ਉਹ ਸਰਕਲ ਡੈਲੀਗੇਟ ਅਗੇ ਭਰਤੀ ਕਰਕੇ ਬਣਿਆ ਫੇਰ ਉਹ ਡਿਸਟ੍ਰਿਕਟ ਡੈਲੀਗੇਟ ਬਣਿਆ ਫਿਰ ਸਟੇਟ ਡੈਲੀਗੇਟ ਬਣਿਆ ਇਹ ਤੁਹਾਡੇ ਆ ਕੋ ਨਹੀਂ ਆ ਪਈ ਜਿਹੜਾ ਇਹਨਾਂ ਨੂੰ ਪੁੱਛੋ ਕਿ ਜਿਹੜੀ ਤੁਸੀਂ ਭਰਤੀ ਕੀਤੀ ਸੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਮ ਉੱਥੇ ਵਰਤ ਰਹੇ ਹੋ ਤੇ ਤੁਸੀਂ ਇਹਦੇ ਸੰਵਿਧਾਨ ਦੇ ਮੁਤਾਬਕ ਕੀਤੀ ਸੀ ਤੇ ਜਦੋਂ ਤੁਸੀਂ ਭਰਤੀ ਹੋਈ ਸੰਵਿਧਾਨ ਦੇ ਮੁਤਾਬਕ ਨਹੀਂ ਕੀਤੀ ਮੁੱਢਲੀ ਸ਼ਰਤ ਜਿਹੜੀ ਆ ਕੋਈ ਆਕਾਲੀ ਦਲ ਦੇ ਮੈਂਬਰ ਬਣਦੀ ਉਹੀ ਤੁਹਾਡੀ ਗਲਤ ਹੈ ਤੇ ਤੁਸੀਂ ਆਪਣਾ ਉਹਨੂੰ ਡੈਲੀਕੇਟ ਗਲਾਸ ਸ਼੍ਰੋਮਣੀ ਅਕਾਲੀ ਦਲ ਦਾ ਕਿਵੇਂ ਕਹਿ ਸਕਦੇ ਹੋ ਇਹ ਸਿਰਫ ਤੇ ਸਿਰਫ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸ਼ਕਤੀ ਹੈ ਉਹਨੂੰ ਕਮਜ਼ੋਰ ਕਰਨ ਵਾਸਤੇ ਦੁਬਿਧਾ ਪੈਦਾ ਕਰਨ ਵਾਸਤੇ ਜਾਣ ਬੁੱਝ ਕੇ ਇਹ ਨਾਮ ਉਥੇ ਵਾਰ-ਵਾਰ ਵਰਤਿਆ ਗਿਆ ਹੁਣ ਅਸੀਂ ਆਪਣੇ ਜਿਹੜੇ ਲੀਗਲ ਐਕਸਪਰਟਸ ਆ ਕਾਨੂੰਨਦਾਨ ਬੈਸਟ ਤੋਂ ਬੈਸਟ ਜਿਹੜੇ ਸਾਡੇ ਉਹਨਾਂ ਨਾਲ ਸਾਰਾ ਮਸਲਾ ਮਸੂਦਾ ਜਿਹੜਾ ਉਹ ਕਰ ਰਹੇ ਆ ਔਰ ਇਹਦੇ ਵਾਸਤੇ ਅਸੀਂ ਅਦਾਲਤ ਦੇ ਵਿੱਚ ਕ੍ਰਿਮੀਨਲ ਕੰਪਲੇਂਟ ਉਹ ਜਿਹੜੀ ਆ ਉਹ ਪਾਰਟੀ ਵੱਲੋਂ ਫਾਈਲ ਕਰਾ ਕਿਉਂਕਿ ਜਲਸਾ ਚੀ ਹੈ 420 ਹੈ ਇਸ ਕਰਕੇ ਜਿਹੜੇ ਜਲਸਾ ਜੀ ਕਰ ਰਹੇ ਆ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਸੋਚ ਕੇ ਇਹ ਫੈਸਲਾ ਕਰਿਓ ਪਾਰਟੀ ਇਸ ਗੱਲ ਦੇ ਉੱਤੇ ਹਟਾਲਾ ਅਸੀਂ ਪਾਰਟੀ 'ਚ ਫੈਸਲਾ ਕਰ ਲਿਆ ਕਿ ਕਿਸੇ ਵੀ ਤਰੀਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਦੇ ਉੱਤੇ ਜਿਹੜਾ ਉਹ ਜਲਸਾ ਜੀ ਨਹੀਂ ਹੋਣੀ ਆ ਨੋਟੀਫਿਕੇਸ਼ਨ ਆ ਸਾਡਾ ਇਲੈਕਸ਼ਨ ਕਮਿਸ਼ਨ ਵੱਲੋਂ ਕੀਤਾ ਹੋਇਆ ਆ ਮੇਰੇ ਕੋਲੇ ਜਿਹੜੀ ਕਾਪੀ ਆ ਇਹ ਜਦੋਂ ਮਰਜਰ ਹੋਇਆ ਸੀ ਨਾ ਵੱਖ-ਵੱਖ ਦਲਾਂ ਦਾ 1996 ਦੇ ਵਿੱਚ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪ੍ਰਧਾਨ ਬਣੇ ਸੀ ਉਦੋਂ ਸਾਰੇ ਡਾਕੂਮੈਂਟ ਸਾਰਿਆਂ ਨੇ ਇਕੱਠੇ ਕਰਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਦੇ ਕੇ ਤੇ ਇਹ ਨੋਟੀਫਿਕੇਸ਼ਨ ਉਸ ਦਿਨ ਦਾ 1996 ਦਾ 19 ਤਿੰਨ 1996 ਦਾ ਇਹਦੀਆਂ ਪਹਿਲੀਆਂ ਜਿਹੜੀਆਂ ਲਾਈਨਾਂ ਮੈਂ ਨੋਟੀਫਿਕੇਸ਼ਨ ਦੀਆਂ ਪੜ ਦੇਣਾ ਇਹ ਜਿਹੜਾ ਹੈਗਾ ਪਬਲਿਸ਼ਡ ਇਨ ਦੀ ਐਕਸਟਰਾ ਆਰਡੀਨਰੀ ਬਜਟ ਆਫ ਇੰਡੀਆ ਪਾਰਟ 2 ਸੈਕਸ਼ਨ 3 ਇਹ ਇਦਾਂ ਨਹੀਂ ਹੁੰਦਾ ਕਿ ਪਾਰਟੀਆਂ ਹਵਾ 'ਚ ਨਹੀਂ ਬਣ ਜਾਂਦੀਆਂ ਇਹਦੇ ਵਿੱਚ ਕੀ ਲਿਖਿਆ ਹੈ ਵੇਰ ਹੈ ਇਸ ਦਾ ਸ਼੍ਰੋਮਣੀ ਅਕਾਲੀ ਦਲ ਇਹ ਜੇ ਰੈਕੋਗਨਾਈਜ਼ਡ ਸਟੇਟ ਪਾਰਟੀ ਇਨ ਦਾ ਸਟੇਟ ਆਫ ਪੰਜਾਬ ਐਂਡ ਦਾ ਸਿੰਬਲ ਸਕੀਲ ਜਿਹੜਾ ਸਾਡਾ ਤਕੜੀ ਚੋਣ ਦਾ ਨਿਸ਼ਾਨ ਹੈ is reserved for it in that state under the provisions of the election symbols reservation and allotment order 1968 1968 da jehda election te symbol order hai na jehda act hai jehde teh te partiyan nu chon nishan allot hunde hai eh notification hoya hai eh registered recognized party hai in the state of punjab te eda symbol jehda hage eh chon nishan jehda hage eda ਉਹ ਤਕਰੀਰ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਗਮਰਾ ਨਾ ਕਰੋ ਤੁਸੀਂ ਪਾਰਟੀ ਆਪਣੀ ਵੱਖਰੀ ਬਣਾਉਣੀ ਹੈ ਬਣਾ ਲਓ ਅਸੀਂ ਤਾਂ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਹੁਕਮ ਨਮਾ ਹੋਇਆ ਸੀ ਅੱਜ ਵੀ ਆਓ ਤੇ ਮੈਂ ਹੁਣ ਫਿਰ ਕਹਿਣਾ ਕਿ ਜਿਹਨੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਉਹ ਇੱਥੇ ਆਓ ਪਾਰਟੀ ਹਮੇਸ਼ਾ ਸਾਰਾ ਵਕਤ ਸਾਜੀ ਹੁੰਦੀ ਆ ਪਾਰਟੀ ਨੇ ਕਦੀ ਵੀ ਇਸ ਗੱਲ ਤੋਂ ਨਾ ਨਹੀਂ ਕੀਤੀ ਪਰ ਜੇ ਤੁਸੀਂ ਇਹ ਕਹੋਗੇ ਕਿ ਅਸੀਂ ਝੂਠ ਦਾ ਕੰਦ ਖੜੀ ਕਰਕੇ ਜਿਵੇਂ ਅੱਗੇ ਬਕਰੇ ਇਸ਼ੂ ਬਣਾ ਕੇ ਕਾਣੀ ਤੁਹਾਨੂੰ ਬਧਰਾਮ ਕੀਤਾ ਤੇ ਹੁਣ ਵੀ ਇਹ ਕੰਮ ਇਹਦਾ ਚੱਲੇਗਾ ਇਹ ਨਹੀਂ ਚੱਲੇਗਾ ਹੁਣ ਅਦਾਲਤਾਂ ਦੇ ਵਿੱਚ ਤੁਹਾਨੂੰ ਵੀ ਆ ਕੇ ਜਿਹੜੇ ਸਪਸ਼ਟੀ ਕਰਨਾ ਉਹ ਦੇਣੇ ਪੈਣਗੇ ਇਹ ਜਿਹੜੀਆਂ ਗੱਲਾਂ ਕਰਦੇ ਸੀ ਨਾ ਯਾਨੀ ਹਰਪ੍ਰੀਤ ਸਿੰਘ ਉੱਥੇ ਵਾਲੀਆਂ ਮਹਾਰਾਸ਼ਟਰਾ ਵਾਲੀਆਂ ਬਾ ਮੀਡੀਆ ਦੀ ਨੌਲੇਜ ਵਾਸਤੇ ਵੀ ਦੱਸ ਦਿਆਂ ਕਿ ਬਾਹਰ ਰਾਸ਼ਟਰ ਦੇ ਵਿੱਚ ਪਾਰਟੀ ਸਪਲੀਟ ਹੋਈ ਸੀ ਪਾਰਟੀ ਜਿਹੜੀ ਚੱਲ ਰਹੀ ਸੀ ਸਾਡੇ ਉਹਦੀ ਟਰਮ ਰਹਿੰਦੀ ਸੀ ਤੇ ਉਹ ਪਾਰਟੀ ਦੇ ਵਿੱਚ ਡਿਵੀਜ਼ਨ ਹੋ ਗਈ ਕੁਝ ਬੰਦੇ ਉਧਰ ਹੋ ਗਏ ਕੁਝ ਉਧਰ ਹੋ ਗਏ ਡੈਲੀਕੇਟ ਵੀ ਪਾਰਟੀਆਂ ਦੇ ਬੰਦੇ ਗਏ ਜਿਹੜੇ ਨਿਵਾੰਦੇ ਸੀ ਚੁਣੇ ਹੋਏ ਉਹ ਵੀ ਵੰਡੇ ਗਏ ਪਰ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਕੁਦਰਤੀ ਟਰਮ ਪੂਰੀ ਹੋ ਗਈ ਸੀ ਦੁਬਾਰਾ ਮੈਂਬਰਸ਼ਿਪ ਚੁਣ ਕੇ ਪ੍ਰਧਾਨ ਬਣਿਆ ਇਸ ਕਰਕੇ 100% ਜਿਹੜੇ ਸਾਡੇ ਡੈਡੀਕੇਟ ਹਨ ਸ਼ਰਮਣੀ ਅਕਾਲੀ ਦਲ ਦੇ ਜਿਹੜੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਬਣੇ ਆ ਉਹ ਸਾਰੇ ਸ਼ਰਮਣੀ ਅਕਾਲੀ ਦਲ ਨਾਲ ਇਹ ਲੋਕਾਂ ਨੂੰ ਗੁमराह ਨਾ ਕਰੋ ਤੁਹਾਨੂੰ ਪਤਾ ਹੋਣਾ ਚਾਹੀਦਾ ਜੇ ਉਹ ਲੜਾਈ ਲੜਨੀ ਸੀ ਤਾਂ ਫਿਰ ਪਹਿਲਾਂ ਇੱਥੇ ਆ ਕੇ ਜਦੋਂ ਅਸੀਂ ਕਹਿੰਦੇ ਸੀ ਨਾ ਕਾਪੀਆਂ ਈਸ਼ੂ ਕਰਾਓ ਤੇ ਉਦੋਂ ਆ ਕੇ ਤੁਸੀਂ ਕਾਪੀਆਂ ਈਸ਼ੂ ਕਰਾਉਣੀਆਂ ਸੀ ਤੇ ਸ਼ਰਮਣੀ ਅਕਾਲੀ ਦਲ ਦੀ ਪ੍ਰਤੀ ਕਰਨੀ ਸੀ 10 ਰੁਪਏ ਪਰਚੀ ਹਰ ਇੱਕ ਦੀ ਮੈਂਬਰਸ਼ਿਪ ਫੀਸ ਜਿਹੜੀ ਹੈ ਉਹ ਜਮ੍ਹਾਂ ਕਰਾਉਣੀ ਸੀ ਇਸ ਲਈ ਨਾਲਦਿਆਂ ਨੂੰ ਉੱਥੇ ਬੈਠ ਕੇ ਗੁੰਮਰਾਹ ਕਰੀ ਜਾਣਾ ਕਿ ਜਿਵੇਂ ਬਾਦਸ਼ਾਹ ਚ ਹੋ ਗਿਆ ਮੈਂ ਦਿੱਲੀੋਂ ਆਹ ਕਰਾ ਦੂੰ ਮੈਂ ਦਿੱਲੀੋਂ ਉਹ ਕਰਾ ਦੂੰ ਇਸ ਦੇਸ਼ ਦੇ ਵਿੱਚ ਕੋਈ ਰੂਲ ਕਾਨੂੰਨ ਹੈ ਗਿਆ ਸਾਨੂੰ ਵੀ ਪਤਾ ਇੰਨੀ ਦਿਨ ਤੇ ਅਸੀਂ ਇਲੈਕਸ਼ਨ ਕਮਿਸ਼ਨ ਨਾਲ ਤੇ ਸਰਕਾਰਾਂ ਨਾਲ ਅਸੀਂ ਵੀ ਡੀਲ ਕਰਦੇ ਆਂ ਉਹ ਸਥਿਤੀ ਸੀ ਕਿ ਪਾਰਟੀ ਦੀ ਟਰਮ ਰਹਿੰਦੀ ਸੀ ਔਰ ਵਿਚੋ ਚਲੇ ਪਿਆ ਇੱਥੇ ਤੁਸੀਂ ਪਾਰਟੀ ਤੋਂ ਬਾਹਰ ਚਲੇ ਗਏ ਪਾਰਟੀ ਦਾ ਪੀਰੀਅਡ ਖਤਮ ਹੋ ਗਿਆ ਪਾਰਟੀ ਨੇ ਨਵੇਂ ਸਿਰੇ ਤੋਂ ਡੈਕਸ਼ਨ ਕਰਾਈਆਂ ਨਵੇਂ ਸਿਰੇ ਤੋਂ ਮੈਂਬਰਸ਼ਿਪ ਕਰਾਈ ਔਰੇ ਜਿਹੜੇ ਭਰਾ ਹੁਣ ਸ਼੍ਰੋਮਣੀ ਕਾਲੀਦਾ ਲਿਖਣਾ ਚਾਹੁੰਦੇ ਇੱਕ ਵੀ ਅੱਜ ਦੀ ਤਰੀਕ ਤੇ ਇਹਨਾਂ ਦਾ ਸ਼੍ਰੋਮਣੀ ਕਾਲੀਦਾ ਦਾ ਮੈਂਬਰ ਨਹੀਂ ਹੈਗਾ ਇੱਕ ਵੀ ਇਹਨਾਂ ਚ ਕਿਉਂਕਿ ਪਰਚੀ ਨਹੀਂ ਕਰਾਈ 10 ਰੁਪਏ ਦੇਣ ਤੇ ਭੱਜ ਗਏ ਜੇ ਤੁਸੀਂ 10 ਰੁਪਏ ਦੀ ਪਰਚੀ ਕਟਾਈ ਹੁੰਦੀ ਤੇ ਤੁਹਾਡਾ ਅਧਿਕਾਰ ਹੋਰ ਹੁੰਦਾ ਪਰ ਤੁਸੀਂ ਉਦੋਂ ਲੋਕਾਂ ਨੂੰ ਗਮਰਾ ਕੀਤਾ ਕਿ ਮੁਫਤੀ ਲਓ ਸਾਰਾ ਕੁਝ ਮੁਫਤ ਹੈ ਤੇ ਮੁਫਤ ਦੀ ਕੋਈ ਕੀਮਤ ਨਹੀਂ ਹੁੰਦੀ ਇਸ ਕਰਕੇ ਇਹ ਜੜੀਆਂ ਗੱਲਾਂ ਕਰਦੇ ਇਹ ਤਾਂ ਜਦੋਂ ਕੋਰਟ 'ਚ ਜਾਵਾਂਗੇ ਤੇ ਉਦੋਂ ਪਤਾ ਲੱਗੇਗਾ ਪਰ ਅੱਜ ਜਿਹੜੀ ਖਾਸ ਇੱਕ ਮੈਨੂੰ ਕੁਝ ਚੀਜ਼ਾਂ ਨੋਟ ਕੀਤੀਆਂ ਅਸੀਂ ਮੀਡੀਆ ਦੇ ਵਿੱਚ ਅਖਬਾਰਾਂ ਦੇ ਵਿੱਚ ਉਹਨਾਂ ਤੋਂ ਜਿਹੜੀ ਹੈ ਜਿਹੜੀ ਮੈਂ ਉਤਸ਼ਾਹਤੇ ਤੌਰ ਤੇ ਅੱਜ ਮੀਡੀਆ ਨੂੰ ਬੇਨਤੀ ਕਰਨੀ ਚਾਹੁੰਦਾ ਭਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਜਿਹੜਾ ਸ਼ਬਦ ਤੁਹਾਡੇ ਕੋਲੋਂ ਬੋਲਿਆ ਜਾਣਾ ਜਾਂ ਲਿਖਿਆ ਜਾਣਾ ਉਹ ਲੀਗਲੀ ਸਹੀ ਹੋਣਾ ਚਾਹੀਦਾ ਬਹੁਤ ਸਾਰੀਆਂ ਅਖਬਾਰਾਂ ਨੇ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਿਖ ਦਿੱਤਾ ਜਿਹੜਾ ਕਿ ਮੈਂ ਸਮਝਦਾ ਕਿ ਠੀਕ ਨਹੀਂ ਸੀ ਇਹ ਚੀਜ਼ਾਂ ਵਿਚਾਰਨੀਆਂ ਚਾਹੀਦੀਆਂ ਕਿ ਕਿਤੇ ਵੀ ਚਾਰ ਬੰਦੇ ਇਕੱਠੇ ਹੋ ਕੇ ਕਹਿ ਦੇਣਗੇ ਕੱਲ ਨੂੰ ਕੱਲ ਨੂੰ ਕੋਈ ਕਿਤੇ ਬੈਠੇ ਬੰਦੇ ਕੋ ਹੋਰ ਚੋਣ ਕਰ ਦੇਣਗੇ ਵੀ ਕਿਸੇ ਹੋਰ ਪਾਰਟੀ ਦਾ ਮੈਂ ਬਣ ਗਿਆ ਤਾਂ ਇਸ ਤਰ੍ਹਾਂ ਪ੍ਰਧਾਨ ਦਾ ਬਦਲੇ ਜਾਂਦੇ ਆ ਨਾ ਬਣਦੇ ਨਿਯਮ ਹੁੰਦੇ ਆ ਮੈਂ ਲਿਖਤੀ ਤੌਰ ਤੇ ਜਿਹੜੇ ਆ ਪਾਰਟੀ ਵੱਲੋਂ ਸਾਰੇ ਅਖਬਾਰਾਂ ਦੇ ਐਡੀਟਰ ਸਾਹਿਬਾਨ ਨੂੰ ਵੀ ਇੱਕ ਬੇਨਤੀ ਪੱਤਰ ਭੇਜ ਰਿਹਾ ਕਿਉਂਕਿ ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣਾ ਸਾਡੀ ਡਿਊਟੀ ਹੈ ਸਾਰੇ ਬਹੁਤ ਸਾਰਿਆਂ ਦਾ ਸਨਮਾਨ ਹੈ ਬਹੁਤ ਵੱਡਾ ਸਤਿਕਾਰ ਹੈ ਬੜੀ ਵੱਡੀ ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਉਹਨਾਂ ਨੂੰ ਅਸੀਂ ਲਿਖਤੀ ਤੌਰ ਤੇ ਵੀ ਭੇਜ ਰਹੇ ਹਾਂ ਕਿ ਆ ਸਾਡਾ ਪਾਰਟੀ ਦਾ ਨਾਮ ਜਿਹੜਾ ਹੈ ਇਹ ਮੈਸੇਜ ਹੋ ਰਿਹਾ ਤੇ ਕਿਰਪਾ ਕਰਕੇ ਤੁਸੀਂ ਆਪੋ ਆਪਣੇ ਜਿਹੜਾ ਐਡੀਟোরিয়াল ਸਟਾਫ ਹੈ ਵਿੱਚ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਇਸ ਚੀਜ਼ ਦਾ ਕੋਈ ਵੀ ਲਿਖੇ ਸਾਨੂੰ ਕੋਈ ਇਤਰਾਜ਼ ਨਹੀਂ ਉਹ ਆਪਣੀ ਪਾਰਟੀ ਰਜਿਸਟਰ ਕਰਾ ਲੈਣ ਜਿਹੜੇ ਮਰਜ਼ੀ ਨਾਮ ਤੇ ਕਰਾ ਲੈ। ਸਾਡੀ ਪਾਰਟੀ ਦੇ ਸਿਰਫ ਤਿੰਨ ਲਫ਼ਜ਼ ਆ। ਸ਼ਰਮਣੀ ਅਕਾਲੀ ਦਲ। ਨਾ ਇਹਦੇ ਕੋ ਅੱਗੇ ਲੱਗਦਾ ਨਾ ਇਹਦੇ ਕੋ ਪਿੱਛੇ ਲੱਗਦਾ। ਔਰ ਇਹਦੀ ਇਹਦੀ ਰਜਿਸਟ੍ਰੇਸ਼ਨ ਜਿਹੜੀ ਹੈਗੀ ਆ ਨੋਟੀਫਿਕੇਸ਼ਨ ਦੀ ਕਾਪੀ ਇਹ ਮੈਂ ਤੁਹਾਨੂੰ ਸਾਹਮਣੇ ਦਿਖਾਤੀ ਆ। ਆਹ ਦੇਖੋ ਇਲੈਕਸ਼ਨ ਕਮਿਸ਼ਨ ਦੀਆਂ ਚਿੱਠੀਆਂ। ਸਾਡੀ ਇਲੈਕਸ਼ਨ ਹੋਈ ਸੀਗੀ ਇਹ ਜਿਹੜੀ ਆ 12 April ਨੂੰ। ਅੱਠਾਈ ਸੱਤ ਦੀ ਚਿੱਠੀ ਹੈ ਸੁਖਵੀਰ ਸਿੰਘ ਬਾਦਲ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਇਸੇ ਤਰ੍ਹਾਂ ਜਿਹੜੀ ਆ ਆ ਵੀ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਹੈ ਪੰਜ ਪੰਜ ਦੀ ਸਰਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਾਡੇ ਇਸੇ ਦਫ਼ਤਰ ਦਾ ਬਿਲਡਿੰਗ ਨੰਬਰ 6 ਬੱਧਿਆ ਮਾਰਕ ਚੰਡੀਗੜ੍ਹ ਐਡਰੈਸ ਵੀ ਲਿਖਿਆ ਹੋਇਆ ਅਸੀਂ ਕੋਈ ਗਮਰਾਹ ਨਹੀਂ ਕਰਦੇ ਕਿਸੇ ਨੂੰ ਅਸੀਂ ਇਹ ਸਾਡੀ ਕੋਈ ਜੱਦੀ ਜਾਇਦਾਦ ਨਹੀਂ ਹੈ ਇਹ ਸਾਡੇ ਬਜ਼ੁਰਗਾਂ ਦੀ ਖੂਨ ਪਸੀਨਾ ਲਾ ਕੇ ਕੰਮ ਕੀਤੀ ਹੋਈ ਪਾਰਟੀ ਆ ਔਰ ਉਹਨਾਂ ਦੀਆਂ ਸੇਵਾਵਾਂ ਦੇ ਸਦਕਾਈ ਅਸੀਂ ਜਿਹੜਾ ਇੱਥੇ ਬੈਠੇ ਆ ਤੇ ਕੱਲ ਨੂੰ ਇੱਥੇ ਕੋਈ ਵੀ ਬੈਠ ਸਕਦਾ ਲੇਕਿਨ ਉਹਨੂੰ ਪਾਰਟੀ ਦਾ ਸੰਵਿਧਾਨ ਪਾਰਟੀ ਦੇ ਨਿਯਮ ਕਾਨੂੰਨ ਸਭ ਕੁਝ ਪਾਲੋ ਕਰਨਾ ਪਏਗਾ ਇਸ ਕਰਕੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਈ ਵਾਰੀ ਬੋਲਦਿਆਂ ਜਿਵੇਂ ਉਹ ਕਹਿ ਦਿੰਦੇ ਆ ਕਈ ਵਾਰੀ ਤੁਹਾਡੇ ਕੋਲੋਂ ਵੀ ਬੋਲਿਆ ਜਾਂਦਾ ਕਿਰਪਾ ਕਰਕੇ ਸਾਰੇ ਚੈਨਲਾਂ ਨੂੰ ਸਾਰੀਆਂ ਅਖਬਾਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਇਸ ਤਰ੍ਹਾਂ ਕਿਸੇ ਵੀ ਪਾਰਟੀ ਦਾ ਨਾਮ ਜਿਹੜਾ ਬੇਸਬੂਝ ਨਹੀਂ ਹੋਣਾ ਚਾਹੀਦਾ ਉਹ ਕੋਈ ਆਪਣਾ ਨਾਮ ਰੱਖ ਲੈਣ ਸਾਨੂੰ ਕੋਈ ਇਤਰਾਜ ਉਹ ਵੱਖਰਾ ਚੱਲਣਾ ਚਾਹੁੰਦੇ ਆ ਅਸੀਂ ਤਾਂ ਬੇਨਤੀ ਕੀਤੀ ਸੀਗੇ ਇੱਥੇ ਆਓ ਪਰ ਜੋ ਵੱਖਰਾ ਚੱਲਣਾ ਚਾਹੁੰਦੇ ਉਹਨਾਂ ਦੀ ਮਰਜ਼ੀ ਪਰ ਇਹ ਕੰਮ ਨਹੀਂ ਚੱਲ ਸਕਦਾ ਇਹਦਾ ਅਸੀਂ ਲੀਗਲੀ ਨੋਟਿਸ ਲੈ ਰਹੇ ਆ ਤੇ ਇਸ ਕਰਕੇ ਅਖਬਾਰਾਂ ਨੂੰ ਅਸੀਂ ਕੋਈ ਹਿੱਸਾ ਨਹੀਂ ਬਣਾਉਣਾ ਚਾਹੁੰਦੇ ਇਸ ਲੜਾਈ ਦਾ ਸਾਰਿਆਂ ਨੂੰ ਬੇਨਤੀ ਕਰਦੇ ਆ ਕਿਰਪਾ ਕਰਕੇ ਕੋਈ ਵੀ ਇਸ ਤਰ੍ਹਾਂ ਦਾ ਨਾਮ ਨਾ